ਤੇ 16 ਕਿੱਲੋ ਦੁੱਧ ਇਹਦੇ ਥੱਲੇ ਇਸ ਟਾਈਮ ਤਿਆਰੀ ਦਾ। ਬਾ ਮੋੜ ਲਓ ਜੀ। ਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਲੱਗੇ ਹਾਂ ਆਪਾਂ ਪਿੰਡ ਗੋਬਿੰਦਪੁਰਾ, ਜ਼ਿਲ੍ਹਾ ਬਠਿੰਡਾ। ਤੇ ਸੱਜਣੋ, ਦੋ ਝੋਟੀਆਂ ਲੈ ਕੇ ਆਏ ਆ ਟੌਪ ਦੀਆਂ ਤੁਹਾਡੇ ਵਾਸਤੇ ਅੱਜ ਦੀ ਵੀਡੀਓ 'ਚ। ਇੱਕ ਝੋਟੀ ਦੁੱਧ ਤਿਆਰ ਵਾਲੀ ਹੈ ਤੇ ਇੱਕ ਤਾਜੀ ਸੂਈ ਹੈ, ਬੋਲੇ 'ਚੋਂ ਖਾਲੀ ਹੈ। ਬਾਕੀ ਡਿਟੇਲ ਸੱਜਣੋ ਬਾਈ ਨੂੰ ਪੁੱਛ ਲਾਂਗੇ। ਝੋਟੀਆਂ ਦੋਹੇ ਚੰਗੀਆਂ ਨੇ। ਆਜੋ ਬਾਈ ਨਾਲ ਕਰਾ ਦਿੰਦੇ ਗੱਲਬਾਤ ਤੁਹਾਡੀ। ਬਾਈ ਸਤਿ ਸ੍ਰੀ ਅਕਾਲ।
ਬਾਈ ਸਤਿ ਸ੍ਰੀ ਅਕਾਲ। ਕਿਸਾਨ ਪਸ਼ੂ ਪਾਲਕ ਚੈਨਲ ਵੇਖਣ ਵਾਲੇ ਵੀਰਾਂ ਭਰਾਵਾਂ ਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਬਾਈ ਜੀ, ਪਿੰਡ ਦਾ ਨਾਮ?
ਪਿੰਡ ਬਾਈ ਆਪਣਾ ਗੋਬਿੰਦਪੁਰਾ, ਜ਼ਿਲ੍ਹਾ ਬਠਿੰਡਾ।
ਜ਼ਿਲ੍ਹਾ ਬਠਿੰਡਾ। ਫਿਰ ਵਪਾਰ ਦਾ ਹੀ ਛੇੜ ਲਿਆ ਕੰਮ ਹੈ?
ਹਾਂਜੀ ਬਾਈ।
ਅੱਛਾ, ਇਹ ਝੋਟੀਆਂ ਕਿਹੜੇ ਕਿਹੜੇ ਸੂਏ ਦੀਆਂ ਨੇ ਆਪਣੀ?
ਬਾਈ ਤੀਜੇ ਤੀਜੇ ਆ ਦੋਨੇ।
ਦੋਹੇ? ਦੋਨੇ ਤਾਜ਼ੀਆਂ ਸੂਈਆਂ?
ਹਾਂ, ਕਹਿਣ ਨੂੰ ਦੂਜੇ ਕਹਦੇ ਕੋਈ ਚੱਕ ਦੂਜੇ ਵੀ ਚੱਲ ਜੂ, ਪਰ ਤੀਜੇ ਤੀਜੇ ਆ, ਦੋਨੇ ਜਾਤ ਵਾਲੀਆਂ ਮਈਆਂ ਦੋਨੇ।
ਠੀਕ ਹੈ ਜੀ। ਦੋਨੇ ਸੂਈਆਂ ਹੋਈਆਂ ਬਾਈ?
ਹਾਂ ਬਾਈ, ਦੋਨੇ ਸੂਈਆਂ ਹੋਈਆਂ।
ਲੈ ਸੱਜਣੋ, ਪਹਿਲਾਂ ਇੱਕ ਨੰਬਰ ਵਾਲੀ ਝੋਟੀ ਦਿਖਾਉਣੇ ਆ ਤੇ ਬਾਕੀ ਡਿਟੇਲ ਆਪਾਂ ਬਾਈ ਨੂੰ ਪੁੱਛ ਲਾਂਗੇ। ਤੇ ਬਾਕੀ ਜਾਨ ਵਾਲੀ ਝੋਟੀ ਆ, ਚੜਾਈ ਚੁੜੂਈ ਬਹੁਤ ਆ। ਉੱਤੋਂ ਇੱਕ ਵਾਰੀ ਥਣ ਹਵਾਨਾ ਦਿਖਾ ਦੇਣਾ ਬਾਈ, ਖੋਲ ਕੇ ਤੋਰੀ ਇਹਨੂੰ। ਲੈ ਸੱਜਣੋ, ਜਦੋਂ ਤੁਰੂਗੀ ਹਵਾਨੇ ਦੇ ਥਣ ਹਵਾਨੇ ਦੀ ਜੱਜਮੈਂਟ ਕਰ ਲਿਓ। ਬਾਕੀ ਡਿਟੇਲ ਆਪਾਂ ਇਹਦੀ ਬਾਈ ਨੂੰ ਪੁੱਛ ਲਾਂਗੇ ਤੇ ਰੇਟ ਵੀ ਵੀਡੀਓ ਦੇ ਵਿੱਚ ਹੀ ਕਰਾ ਦਾਂਗੇ। ਜਾਨਵਰ ਸੱਜਣੋ ਇਸ ਇਲਾਕੇ ਦੇ ਵੀ ਚੰਗੇ ਹੁੰਦੇ ਨੇ, ਦੁੱਧ ਵਾਲੇ ਜਾਨਵਰ ਹੁੰਦੇ ਨੇ ਵਧੀਆ। ਬਾ ਮੋੜ ਲਓ ਜੀ। ਬਾਕੀ ਸੱਜਣੋ ਜਾਨ ਵਾਲੀ ਝੋਟੀ ਆ, ਉੱਤੋਂ ਚੜਾਈ ਚੜੂਈ ਬਹੁਤ ਜ਼ਿਆਦਾ ਹੈ, ਪੁੱਠੇ ਦੀ ਚੜਾਈ ਬਹੁਤ ਹੈ ਤੇ ਲੰਬਾਈ ਬਹੁਤ ਹੈ ਸੱਜਣੋ, ਕੱਦ ਕਾਠ ਚੰਗਾ ਝੋਟੀ ਦਾ। ਬਾਕੀ ਸੂਆ ਆਪਾਂ ਇਹਦਾ ਬਾਈ ਨੂੰ ਪੁੱਛ ਲਾਂਗੇ ਤੇ ਦੁੱਧ ਪੁੱਛ ਲਾਂਗੇ ਕਿੰਨਾ ਕੁ ਇਸ ਟਾਈਮ ਤਿਆਰੀ ਦਾ, ਪੂਰੀ ਡਿਟੇਲ ਬਾਈ ਤੋਂ ਲੈ ਕੇ ਦੇ ਦਾਂਗੇ। ਹਾਂਜੀ ਬਾਈ, ਸੂਆ ਕਿਹੜਾ ਇਹਦਾ?
ਤੀਜਾ ਸੂਆ ਬਾਈ।
ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਅੱਜ ਬਾਈ ਚੌਥਾ ਦਿਨ ਆ ਸੂਈ ਨੂੰ।
ਬੱਚਾ ਕੀ ਆ ਨਾਲ ਇਹਦੇ?
ਬੱਚਾ ਬਾਈ ਕੱਟਾ ਇਹ ਨਾਲ ਮੇਲ ਕਾਫ।
ਹੁਣ ਬੋਲਾ ਕਿੰਨਾ ਕੁ ਤਿਆਰ ਹੈ?
10 ਲੀਟਰ ਤਿਆਰ ਆ ਬਾਈ ਜਮਾ।
10 ਤਿਆਰ ਆ, ਜੇ ਇੱਕ ਡੰਗ ਦੋ ਡੰਗ ਬੰਦਾ ਆਪਣੇ ਕੋਲ ਆ ਕੇ ਤਸੱਲੀ ਕਰ ਲੇ।
ਭਲਾ ਬਾਈ ਛੀ ਡੰਗ ਤਸੱਲੀ ਕਰ ਲਈ।
ਅੱਛਾ, ਰੇਟ ਇਹਦਾ ਸੱਜਣਾ ਕੀ ਰਹੂ?
ਰੇਟ ਬਾਈ 95,000 ਆ, ਦੁੱਧ ਪਾ ਦੂ 15 ਕਿੱਲੋ ਇਹ।
ਫਿਕਸ ਰੇਟ ਹੀ ਆ ਇਹ, ਬਾਕੀ ਮਾਨ ਤਾਨ ਹੋ ਜਾਊਗਾ ਮਾੜਾ ਮੋਟਾ।
ਹਾਂ, ਫਿਕਸ ਹੀ ਆ ਬਾਈ। ਮਾਨ ਤਾਨ ਮਾੜਾ ਮੋਟਾ ਹੋਊਗਾ ਬਾਈ, ਆਹ ਰੇਟ 'ਚ ਮਈਆਂ ਨਹੀਂ ਮਿਲਦੀਆਂ ਕਿਤੋਂ ਵੀ।
ਉਹ ਤਾਂ ਹੈ। ਲੈ ਸੱਜਣੋ, ਇੱਕ ਵਾਰੀ ਝੋਟੀ ਤੁਹਾਨੂੰ ਫੇਰ ਦਿਖਾ ਦੇਣਾ ਮੈਂ, ਉੱਤੋਂ ਪਿੱਠ ਪੂੜਾ ਦੇਖ ਸਕਦੇ ਹੋ। ਬਾਕੀ ਜਾਨ ਵਾਲੀ ਝੋਟੀ ਹੈ ਤੇ ਰੇਟ ਬਾਈ ਨੇ ਬਿਲਕੁਲ ਫਿਕਸ ਰੇਟ ਹੀ ਕਰਿਆ ਇਹਦੇ ਚੋਂ। ਬਾਈ ਕਹਿੰਦਾ ਮਾਨ ਤਾਨ ਹੀ ਹੋਊਗਾ, ਕੋਈ ਬਹੁਤਾ ਨਹੀਂ ਇਹਦੇ ਚੋਂ ਰੇਟ ਘਟਣਾ। ਜੇ ਅਗਲਾ ਕਹੇ ਕੋਈ 5-7 ਹਜ਼ਾਰ ਰੁਪਏ ਰੇਟ ਘਟ ਜੂ। ਹੁਣ ਤੁਹਾਨੂੰ ਲੈ ਕੇ ਚੱਲਦੇ ਸੱਜਣੋ 2 ਨੰਬਰ ਵਾਲੀ ਝੋਟੀ ਤੇ ਆ, ਥਣ ਹਵਾਨਾ ਦੇਖ ਲਓ, ਇਹਦੇ ਥੱਲੇ ਦੁੱਧ ਤਿਆਰੀ ਦਾ ਤੇ ਡਿਟੇਲ ਇਹਦੀ ਆਪਾਂ ਬਾਈ ਨੂੰ ਪੁੱਛ ਲੈਣਾ। ਬਾਈ ਇਹਦਾ ਸੂਆ ਕਿਹੜਾ?
ਇਹਦਾ ਬਾਈ ਤੀਜਾ ਸੂਈ ਇਹਦਾ ਗਾ।
ਇਹਨੂੰ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਬਾਈ ਅੱਜ ਅੱਠਵਾਂ ਦਿਨ ਆ ਸੂਈ ਨੂੰ, ਇਹਦੇ ਮਗਰ ਫੀਮੇਲ ਕਾਫ ਆ, ਕੱਟੀ ਆ।
ਅੱਛਾ, ਇਹਦੇ ਮਗਰ ਕੱਟੀ ਆ। ਦੁੱਧ ਅੱਜ ਕਿੰਨਾ ਤਿਆਰ ਆ ਬਾਈ?
ਦੁੱਧ ਬਾਈ ਇਹ ਥੱਲੇ 16 ਲੀਟਰ ਜਮਾ ਤਿਆਰ ਆ, ਬੇਸ਼ੱਕ ਛੀ ਡੰਗ ਚੋ ਸਕਦਾ ਬੰਦਾ।
ਝੱਗ ਵਾਲਾ ਕਿ ਝੱਗ ਮਾਰ ਕੇ ਆ?
ਝੱਗ ਮਾਰ ਕੇ ਬਾਈ।
ਝੱਗ ਮਾਰ ਕੇ ਠੰਡਾ ਕਰਕੇ।
ਹਾਂ, ਦੁੱਧ ਪਾ ਦੂ ਬਾਈ 20 ਕਿੱਲੋ ਖੁੱਲਾ।
ਕਿੰਨਾ ਕੁ ਦੁੱਧ ਪਾ ਦੂ ਬਾਈ ਇਹ? 20 ਕਿੱਲੋ।
ਹਾਂ, ਰੇਟ ਬਾਈ ਇਹਦਾ 1.10 ਆ।
ਰੇਟ ਇਹਦਾ ਫਿਰ 1,10,000 ਰੁਪਇਆ।
ਹਾਂ, ਮਾੜਾ ਮੋਟੀ ਹੋਊ ਬਾਈ, ਆਹ ਰੇਟ ਜਾਇਜ਼ ਹੀ ਆ ਜਮਾ, ਤੈਨੂੰ ਹੀ ਪਤਾ ਬਾਈ।
ਮਾਨਤਾਨ ਇਹਦੇ ਚੋਂ? ਅੱਛਾ, ਲੈ ਸੱਜਣੋ 1,10,000 ਰੁਪਇਆ, ਬਾਕੀ ਰੇਟ ਬਿਲਕੁਲ ਜਾਇਜ਼ ਹੈ।
ਬਾਕੀ ਕੱਟੀ ਬਹੁਤ ਚੰਗੀ ਆ, ਮਗਰ ਜਾਤ ਵਾਲੀ ਆ।
ਸੱਜਣੋ ਕੱਦ ਕਾਠ ਵਾਲੀ ਝੋਟੀ ਆ, ਇੱਕ ਵਾਰੀ ਹਵਾਨਾ ਦੇਖ ਲਓ, ਖੋਲ ਕੇ ਚਲਾਈ ਬਾਈ ਇਹਨੂੰ।
ਤੇ ਆਹ ਇਹਦੇ ਨਾਲ ਸੱਜਣੋ ਕੱਟੀ ਹੈ, ਬਿਲਕੁਲ ਜੈਡ ਬਲੈਕ ਹੈ, ਪੂੰਛ ਚਿੱਟੀ ਹੈ ਥੋੜੀ ਜੀ। ਬਾਕੀ ਤੁਰੂਗੀ ਜਦੋਂ ਹਵਾਨੇ ਦੀ ਜੱਜਮੈਂਟ ਕਰ ਲਿਓ ਇਧਰੋਂ। ਬਾਕੀ ਕੱਦ ਕਾਠ ਵਾਲੀ ਚੰਗੀ ਝੋਟੀ ਹੈ, ਹਵਾਨਾ ਵੀ ਚੰਗਾ ਦਿਖਾਉਂਦੀ ਆ। ਤੇ 16 ਕਿੱਲੋ ਦੁੱਧ ਇਹਦੇ ਥੱਲੇ ਇਸ ਟਾਈਮ ਤਿਆਰੀ ਦਾ। ਬਾਹ ਮੋੜ ਲਓ ਜੀ। ਬਾਕੀ ਇੱਧਰ ਤੋਂ ਸੱਜਣੋ ਥਣ ਹਵਾਨਾ ਦੇਖ ਸਕਦੇ ਹੋ, ਬਾਕੀ ਇਧਰੋਂ ਅੱਗੇ ਤੋਂ ਦਿਖਾ ਦੂੰਗਾ ਮੈਂ। ਇਹਦੇ ਥੱਲੇ 16 ਤਿਆਰ ਆ ਬਾਈ।
16 ਲੀਟਰ ਬਾਈ ਜਮਾਂ ਤਿਆਰ ਆ, 16 ਡੱਬੇ।
ਰੇਟ ਇਹਦਾ 1,10,000 ਰੁਪਇਆ ਹੈ।
ਹਾਂਜੀ ਬਾਈ।
ਇਹ ਨੰਬਰ ਬੋਲ ਦਿਓ ਬਾਈ।
ਨੰਬਰ ਹੈਗਾ ਬਾਈ ਆਪਣਾ 7986286471।
ਇੱਕ ਵਾਰੀ ਫਿਰ ਬੋਲੋ।
7986286471।
ਆਪਾਂ ਤਸੱਲੀ ਕਰਾ ਦਾਂਗੇ ਦੋ ਡੰਗ ਚਾਰ ਡੰਗ ਜੇ ਕੋਈ ਸੱਜਣ ਨੇ ਆ ਕੇ ਚੋਣਾ ਹੋਵੇ।
ਬਾਈ ਛੇ ਡੰਗ। ਹਾਂ ਬਾਈ।
ਲੈ ਸੱਜਣੋ, ਇਹਨਾਂ ਦੋਨਾਂ ਝੋਟੀਆਂ ਜਿਹੜੀ ਝੋਟੀ ਪਸੰਦ ਆਊਗੀ ਬਾਈ ਦਾ। ਲੈ ਬਾਕੀ ਸੱਜਣੋ, ਇਹਨਾਂ ਦੋਹਾਂ ਝੋਟੀਆਂ ਚੋਂ ਜਿਹੜੀ ਝੋਟੀ ਤੁਹਾਨੂੰ ਪਸੰਦ ਆਊਗੀ, ਨੇੜੇ ਆ ਕੇ ਤਸੱਲੀ ਕਰਕੇ ਖਰੀਦ ਲਓ। ਬਾਈ ਕਹਿੰਦਾ ਦੋ ਟਾਈਮ ਚਾਰ ਟਾਈਮ ਚਵਾ ਕੇ ਦੇ ਦਾਂਗੇ। ਨੰਬਰ ਬਾਈ ਦਾ ਵੀਡੀਓ 'ਚ ਹੀ ਲਾ ਦੂੰਗਾ। ਬਾਕੀ ਸਾਰੇ ਸੱਜਣਾਂ ਦਾ ਸ਼ੁਕਰੀਆ।